ਤਿੰਨ ਕੱਟੀਆਂ ਦਿਖਾਉਣੀਆਂ ਵਾ, ਤਿੰਨੇ ਹੀ, ਇੱਕ ਨੀਲੀ ਰਾਵੀ ਕਾਲੀ, ਇੱਕ ਦੋਸਤੋ ਬੂਰੀ, ਇੱਕ ਮੋਹਰਾ ਨਸਲ ਦੀ। ਤੇ ਕੱਟੀਆਂ ਬਹੁਤ ਚੰਗੀਆਂ ਲੈ ਕੇ ਆਇਆ। ਜੋੜਾ ਹੀ ਆਇਆ?
ਹਾਂ, ਜੋੜਾ ਹੀ ਆਇਆ, ਜੋੜਾ ਹੀ।
ਪਿਆਰ ਬਾਹਲਾ ਹਨਾ, ਦੂਜੀ ਵੇਖ ਕੇ ਡਿੰਗਣ ਲੱਗ ਪਈ।
ਉਹਦਾ ਕਰਕੇ ਭੱਜਦੀ ਵੇਖੀਂ ਜਾ ਕੇ ਉਹਦੇ ਕੋਲ ਖੜਦੀ ਦਵਾ ਦਵ।
ਹਾਂਜੀ ਦੋਸਤੋ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਫੇਰ ਆਪਾਂ ਵੀਡੀਓ ਬਣਾ ਰਹੇ ਹਾਂ ਬਾਪੂ ਦੇ ਫਾਰਮ ਤੋਂ, ਤੇ ਬਾਪੂ ਬਹੁਤ ਹੀ ਵੱਖੋ ਵੱਖਰੇ ਰੰਗ ਜਿਹੜੇ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹਿੰਦਾ। ਤੇ ਅੱਜ ਵੀ ਤੁਹਾਨੂੰ ਦੋਸਤੋ ਆਪਾਂ ਸਾਹਮਣੇ ਤਿੰਨ ਕੱਟੀਆਂ ਦਿਖਾਉਣੀਆਂ ਵਾ, ਤਿੰਨੇ ਹੀ, ਇੱਕ ਨੀਲੀ ਰਾਵੀ ਕਾਲੀ, ਇੱਕ ਦੋਸਤੋ ਬੂਰੀ, ਇੱਕ ਮੋਹਰਾ ਨਸਲ ਦੀ। ਤੇ ਕੱਟੀਆਂ ਬਹੁਤ ਚੰਗੀਆਂ ਲੈ ਕੇ ਆਇਆ। ਉਮੀਦ ਕਰਦਾ ਕਿ ਤੁਸੀਂ ਇਹ ਵੀਡੀਓ ਨੂੰ ਪਸੰਦ ਕਰੋਗੇ। ਜੇ ਤੁਹਾਨੂੰ ਵੀਡੀਓ ਪਸੰਦ ਲੱਗਦੀਆਂ ਤਾਂ ਦੋਸਤੋ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਬਾਪੂ ਦਾ ਐਡਰੈਸ ਦੋਸਤੋ ਨੋਟ ਕਰ ਲਓ, ਪਿੰਡ ਅਕਾਲੀਆਂ ਵਾਲਾ ਵਾ, ਸਵਰਨ ਸਿੰਘ ਨਾਮ ਆ ਦੋਸਤੋ, ਜ਼ਿਲ੍ਹਾ ਮੋਗਾ ਆ। ਮੋਗੇ ਜ਼ਿਲ੍ਹੇ ਦੇ ਜਿਹੜੇ ਵਿੱਚ ਇਹ ਪਿੰਡ ਪੈਂਦਾ ਅਕਾਲੀਆਂ ਵਾਲਾ। ਨੇੜੇ ਦੇ ਜਿਹੜੇ ਇਹਦੇ ਸ਼ਹਿਰ ਆ, ਜੀਰਾ, ਕੋਟ ਈਸੇ ਖਾਂ, ਮਹੂ, ਬਿਲਕੁਲ ਨਜ਼ਦੀਕ ਦੇ ਸ਼ਹਿਰ ਆ, 20-20 ਕਿਲੋਮੀਟਰ ਦੀ ਦੂਰੀ ਤੇ ਆ। ਕੋਈ ਵੀਰ ਦੂਰੋਂ ਦਰੇਡਿਓਂ ਚੱਲ ਕੇ ਆਉਂਦਾ ਤਾਂ ਦੋਸਤੋ ਲੋਕੇਸ਼ਨ ਵੀ ਤੁਸੀਂ ਲਾ ਕੇ ਆ ਸਕਦੇ ਆ। ਤੇ ਆਓ ਹੁਣ ਕਰਦੇ ਆ ਆਪਾਂ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ, ਅੱਜ ਫਿਰ ਕਿੱਥੋਂ ਕੱਢ ਲਿਆਇਆ ਨਗੀਨੇ ਫਿਰ?
ਦੋ ਨਗੀਨੇ ਲਿਆਂਦੇ ਆ।
ਅੱਛਾ।
ਇਹ ਵੀ ਕਿਸੇ ਦੀ ਮਜਬੂਰੀ ਸਮਝ ਕੇ, ਸਮਝ ਲਓ ਮਜਬੂਰੀ ਸੀ ਬਹੁਤ ਜ਼ਿਆਦੀ ਉਹਦੀ।
ਅੱਛਾ, ਮਜਬੂਰੀ ਕਰਕੇ ਤੇ
ਲਿਆਇਆ, ਦੋਵੇਂ ਨਗੀਨੇ ਇਕੱਠੇ ਲਏ ਆ।
ਅੱਛਾ।
ਤੇ ਆਏ ਆ ਮਾਲਵੇ ਦੀ ਧਰਤੀ ਚੋਂ।
ਅੱਛਾ, ਮਾਲਵੇ ਦੀ ਧਰਤੀ ਤੋਂ ਆਏ ਆ।
ਹਾਂਜੀ, ਤੇ ਉਹ ਮੈਂ ਅੱਡੇ ਤੇ ਖੜਾ ਸੀ, ਮੈਂ ਜਾਂ ਕੱਟੀ ਵੇਖਣ ਹੋਰ ਚੱਲਿਆ ਸੀ ਤੇ ਉਹਨੇ ਵੇਖ ਕੇ ਆਂਹਦਾ, ਬਾਪੂ ਯਾਰ, ਤੁਸੀਂ ਬੂਰੀਆਂ ਕੱਟੀਆਂ ਦੀ ਵੀਡੀਓ ਪਾਉਣੇ, ਕੱਟੀਆਂ ਖਰੀਦਦੇ? ਮੈਂ ਕਿਹਾ ਹਾਂ।
ਠੀਕ ਆ।
ਕਹਿੰਦਾ ਮੇਰੀ ਇੱਕ ਮਜਬੂਰੀ ਆ। ਮੈਂ ਕਿਹਾ ਦੱਸ ਪੁੱਤ, ਮਜਬੂਰੀ ਦੱਸ।
ਠੀਕ ਆ।
ਕਹਿੰਦਾ ਮੇਰੀ ਇਸ ਤਰ੍ਹਾਂ ਮਾਤਾ ਵੀ ਢਿੱਲੀ ਆ।
ਅੱਛਾ ਜੀ।
ਤੇ ਪੈਸਿਆਂ ਦੀ ਲੋੜ ਆ ਤੇ ਮੈਂ ਕੱਟੀਆਂ ਵੇਚਣੀਆਂ ਚਾਹੁੰਦਾ ਤੂੰ।
ਠੀਕ ਆ।
ਤੇ ਮੈਂ ਕਿਹਾ ਵੀ ਚਲੋ ਤੂੰ ਕੱਟੀਆਂ ਵੈਸੇ ਨਾ ਵੇਚ, ਪੈਸਾ ਤਾਂ ਕੋਈ ਨਹੀਂ ਕਿਤੋਂ ਨਾ ਕਿਤੋਂ ਮਿਲ ਹੀ ਜਾਂਦਾ।
ਬਿਲਕੁਲ।
ਵੀ ਨਾ ਗਵਾ ਦੁੱਧ।
ਇਹਨੂੰ ਨਾਲ ਦੀ ਨਾਲ ਤੋਰ ਦਈਏ ਕੱਟੀ ਨੂੰ।
ਉਹ ਕਹਿੰਦਾ ਵੀ ਨਹੀਂ, ਆਪਾਂ ਏਦਾਂ ਪੈਸਾ ਮੁਸ਼ਕਲ ਆ।
ਅੱਛਾ।
ਵੀ ਥੋੜਾ ਬੰਦਾ ਵਿਚਾਰਾ ਮਾਤੜ ਸੀ।
ਅੱਛਾ।
ਤੇ ਨਹੀਂ ਵੀ ਅੱਜ ਕੱਲ੍ਹ ਕੋਈ ਪੈਸਾ ਦਿੰਦਾ।
ਬਿਲਕੁਲ।
ਫਿਰ ਉਹਨੇ ਆਹ ਦੋ ਕੱਟੀਆਂ ਮੈਨੂੰ ਦਿੱਤੀਆਂ।
ਠੀਕ ਆ। ਤੇ ਇਹ ਫਿਰ ਜਿਹੜੀ ਟੇਢੇ ਕੱਟ ਦੀ ਕੱਟੀ ਆਪਾਂ ਦਿਖਾ ਰਹੇ ਆ।
ਹਾਂਜੀ।
ਕੱਟ ਕੁੱਟ ਤੇ ਅੱਖ ਉੱਖ ਤਾਂ ਬਹੁਤ ਚੰਗੀ ਲੱਗੀ ਹੋਈ ਕੱਟੀ ਨੂੰ, ਹਨਾ?
ਹਾਂ, ਹਾਂ, ਹਾਂ।
ਤੇ ਇਹ ਫਿਰ ਜੋੜਾ ਹੀ ਆਇਆ?
ਹਾਂ, ਜੋੜਾ ਹੀ ਆਇਆ, ਜੋੜਾ ਹੀ।
ਪਿਆਰ ਬਾਹਲਾ ਹਨਾ, ਦੂਜੀ ਵੇਖ ਕੇ ਡਿੰਗਣ ਲੱਗ ਪਈ।
ਉਹਦਾ ਕਰਕੇ ਭੱਜਦੀ ਵੇਖੀਂ ਜਾ ਕੇ ਉਹਦੇ ਕੋਲ ਖੜਦੀ ਦਵਾ ਦਵ।
ਠੀਕ ਆ।
ਵੀ ਉਹ ਕਿਤੇ ਦੂਜੇ ਪਾਸੇ ਨਾ ਚਲੀ ਜਾਵੇ।
ਅੱਛਾ, ਇਹ ਆਪਸ ਵਿੱਚ ਇਹਨਾਂ ਤੇ ਉਹ ਕਰਦੀਆਂ ਹੈ?
ਕਰਦੀਆਂ, ਹਾਂ।
ਮੰਨ ਲਓ ਵੀ ਇੱਕ ਦੂਜੀ ਦਾ ਵਸਾਹ ਨਹੀਂ ਖਾਂਦੀਆਂ।
ਇਕੱਠੀਆਂ ਆਈਆਂ ਨਾ ਇਕੱਠੀਆਂ, ਫਿਰ ਦੋਵੇਂ ਜੀ ਲਾਉਂਦੀਆਂ ਵਾ।
ਠੀਕ ਆ, ਠੀਕ ਆ।
ਇਹ ਕੁਆਲਿਟੀ ਵੇਖ ਤੂੰ ਇਹਦੀ।
ਲਓ ਵੀ ਦੋਸਤੋ, ਟੇਢੇ ਕੱਟ ਦੇ ਵਿੱਚ ਕੱਟੀ ਬਹੁਤੇ ਵੀਰਾਂ ਨੇ ਮੰਗੀ ਸੀ ਤੇ ਅੱਖ ਵੇਖੋ, ਜਿਵੇਂ ਹਨੇਰੇ 'ਚ ਵੀ ਕੱਟੀ ਖੜੀ ਹੋਊ ਤੇ ਐ ਬਲਬ ਵਾਂਗੂ ਜਗੂਗੀ ਅੱਖ, ਇਹੋ ਜਿਹੀ ਅੱਖ ਲੱਗੀ ਆ।
ਇਹੋ ਜਿਹੀ ਕੋਈ ਥਣਸਣੀ ਨਹੀਂ, ਕੋਈ ਫੁੰਮਣੀ ਨਹੀਂ, ਕੋਈ ਕੰਨ ਤੇ ਹੰਜੀਰ ਨਹੀਂ।
ਠੀਕ, ਥਣ ਚਾਰ ਬਿਲਕੁਲ।
ਹਾਂ, ਥਣ ਚਾਰ।
ਤੇ ਸਕਿਨ ਸਕੂਨ ਪੂਰੀ ਪਤਲੀ ਆ, ਹਨਾ?
ਪੂਰੀ ਸਾਰੀ।
ਲਓ ਵੀ ਦੋਸਤੋ, ਮਿਲਕ ਵੇਨ ਵੀ ਬਾਪੂ ਚੰਗੀ ਆ ਥੱਲੇ, ਹਨਾ?
ਮਿਲਕ ਵੇਨ ਵਾਲੀ ਨਾੜ ਤੇ ਚੈੱਕ ਕਰ ਵੇ।
ਥੱਲੇ ਧੁੰਨ ਧੰਨ ਵੀ ਦੋਸਤੋ ਲੋਲਾ ਪੋਲਾ, ਤੇ ਪੂਛ ਚੱਕ ਕੇ ਖੜ ਜਾਂਦੀਆਂ ਕਰਮ ਵਾਲੀਆਂ।
ਧੁੰਨ ਧੰਨ ਵੀ ਠੀਕ ਆ। ਥੋੜੀ ਲਿੱਸੇ ਪਾਣਾ ਵੀ ਉਹਦੀ ਵਿਚਾਰੀ ਦੀ ਮਜਬੂਰੀ ਕਰਕੇ 2-4 ਦਿਨ ਬਾਅਦ ਮੇਰੇ ਤੋਂ ਪੱਠੇ ਨਹੀਂ ਭੱਜਣਾ ਪਾ ਹੋਏ।
ਅੱਛਾ, ਚਲੋ ਜਦੋਂ ਮਾਤਾ ਨਹੀਂ ਢਿੱਲੀ ਆ, ਢਿੱਲੀ ਆ ਮਾਤਾ ਅਗਲੇ ਦੀ ਤੇ ਹਸਪੀਟਲ ਜਾਣਾ ਪੈ ਗਿਆ।
ਉਹਦੇ ਨਾਲ ਥੋੜੀ ਜਿਹੀ ਗਰਮੀ 'ਚ ਲਿੱਸੀ ਹੋਈ। ਹਾਂ,
ਚਲੋ ਪੱਠਿਆਂ ਦਾ ਤਾਂ ਫਿਰ ਆਪਾਂ ਨੂੰ ਪਤਾ ਮਗਰੋਂ ਲੇਟ ਫੇਟ ਹੋ ਜਾਂਦਾ ਕੰਮ।
ਵੀ ਮੁਸ਼ਕਲ ਹੋ ਜਾਂਦਾ ਮਾਲ ਨੂੰ ਸਾਂਭਣਾ।
ਆਹ ਦੇਖ ਸਕਦੇ ਤੁਸੀਂ ਦੋਸਤੋ, ਮੈਂ ਤਾਂ ਉਪਰਾ ਹੀ ਆ ਤੇ ਆਹ ਵੇਖੋ ਥਣਾਂ ਨੂੰ ਕੱਲੇ ਕੱਲੇ ਨੂੰ ਹੱਥ ਲਾ ਰਿਹਾ ਵਾਂ ਤੇ ਇਹਨੂੰ ਭੋਰਾ ਜਿੰਨਾ ਵੀ ਨਹੀਂ ਓਪਰਾਪਨ ਮਹਿਸੂਸ ਹੋਇਆ ਵੀ ਕੌਣ ਮੇਰੇ ਥੱਲੇ ਬੈਠਾ। ਇਹ ਆ ਕਰਮਾਂ ਵਾਲੀ ਕੱਟੀ। ਬਾਕੀ ਨੀਲੀਆਂ ਤਾਂ ਹੁੰਦੀਆਂ ਬਹੁਤ ਠੰਡੀਆਂ ਸੀਲ, ਜਿਹੜੇ ਕਿਸੇ ਮੇਰੇ ਵੀਰ ਭਰਾ ਦੇ ਘਰੇ ਹੈਗੀਆਂ ਉਹਨਾਂ ਨੂੰ ਪਤਾ ਹੀ ਆ, ਕਹਿਣ ਦੀ ਤਾਂ ਲੋੜ ਹੀ ਨਹੀਂ, ਤੁਸੀਂ ਦੋਸਤੋ ਮੇਰੇ ਨਾਲੋਂ ਵੱਧ ਸਿਆਣੇ ਆ। ਤੇ ਬਾਪੂ ਫਿਰ ਇਹਦੇ ਮਾਂ ਪਿਓ ਬਾਰੇ ਕੋਈ ਦੱਸਿਆ?
ਇਹਦਾ ਤਾਂ ਮਾਂ ਪਿਓ ਦਾ ਹੁਣ ਦਰਸ਼ਕਾਂ ਨੂੰ ਪਤਾ ਹੀ ਆ ਵੀ ਜਿਹੜਾ ਟੇਢਾ ਕਾਟਾ ਤੇ ਜੇ ਪਿਓ ਚੰਗਾ ਤੇ ਤਾਂ ਹੀ ਆ ਤੇ ਮਾਂ ਚੰਗੀ ਆ ਤੇ ਤਾਂ ਹੀ ਆ।
ਠੀਕ ਆ, ਚਲੋ ਆਪਦੀ ਸਮਝ ਨਾਲ ਅਗਲੇ ਹਨਾ।
ਹਾਂ, ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਮੈਂ ਤੁਹਾਨੂੰ ਦਿਖਾਤੀ ਆ, ਮੈਂ ਐਵੇਂ ਮਾਰੀ ਜਾਵਾਂ ਝੂਠ ਵੀ ਆਹ ਪਿਓ ਵੇਖਿਆ, ਮਾਂ ਵੇਖੀ ਆ, ਆਪਾਂ ਨਹੀਂ, ਆਪਾਂ ਜੋ ਉਹਦੇ ਕੋਲ ਵਿਚਾਰੇ ਕੋਲ ਮਜਬੂਰੀ ਸਮਝ ਕੇ ਲੈ ਆਏ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ ਆ, ਠੀਕ ਆ।
ਤੇ ਮੈਨੂੰ ਚੰਗੀ ਲੱਗੀ, ਰਿਕਾਰਡ ਇਹਦਾ ਚੰਗਾ ਹੀ ਆ, ਚੰਗੀ ਤਾਂ ਹੀ ਆ।
ਤੇ ਚਲੋ ਠੀਕ ਆ, ਬੰਨ੍ਹ ਦਈਏ ਬਾਪੂ ਆਪਾਂ ਇਹਨੂੰ।
ਹਾਂ,
ਤੇ ਇਹਦਾ ਮੁੱਲ ਫਿਰ
ਮੁੱਲ ਜੋੜੇ ਦਾ ਕਰ ਦਿੰਨੇ ਆਪਾਂ, ਜੋੜਾ ਹੀ ਦੇ ਦਿਆਂਗੇ ਯਾਰ।
ਜੋੜਾ ਦੇ ਦੇਂਗਾ?
ਹੋਰ
ਠੀਕ, ਜੋੜਾ ਇਸ ਕਰਕੇ ਦੋਸਤੋ ਬਾਪੂ ਕਹਿੰਦਾ ਦੇਣਾ ਵੀ ਇਹ ਦੋਵੇਂ ਨਾ ਇਕੱਠੀਆਂ ਹੀ ਜੀ ਲਾਉਂਦੀਆਂ, ਜੇ ਇੱਕ ਦੂਜੀ ਨੂੰ ਪਾਸੇ ਕਰੀਏ ਤੇ ਦੂਸਰੀ ਡਿੰਗੀ ਜਾਂਦੀ ਆ।
ਦੋਵੇਂ ਇਕੱਠੀਆਂ ਫਿਰ ਥੋੜਾ ਜੀ ਔਖਾ ਲਾਉਣਗੀਆਂ ਤੇ ਡਿੰਗੀ ਜਾਂਦੀ ਆ। ਹੁਣ ਦੋ ਤੋਰਦੇ ਆ ਤੇ ਖਿੱਚ ਕੇ ਲਿਆਉਂਦੀ ਆ, ਭੱਜਦੀ ਆ।
ਠੀਕ ਹੈ। ਤੇ ਬਾਪੂ ਆ ਵੀ ਕੱਟੀ ਬਹੁਤ ਚੰਗੇ ਸੀਮਨ ਸੂਮਨ ਦੀ ਲੱਗਦੀ ਆ।
ਆਹ ਵੇਖੋ, ਇਹ ਤਾਂ ਵੇਖ ਫਿਰ ਇੱਕ ਚੀਜ਼ ਆ ਯਾਰ, ਪਿਓਰ ਮੋਹਰਾ ਨਸਲ ਆ।
ਅੱਛਾ, ਸਿੰਗ ਨਿੱਕਾ ਨਿੱਕਾ ਲੱਗਾ ਦੋਸਤੋ, ਸਿੰਗ ਮੱਥੇ ਤੋਂ ਕੁੰਡਾ ਤੇ ਮਿਲਕ ਵੇਨ ਤੁਸੀਂ ਚੈੱਕ ਕਰ ਸਕਦੇ।
ਸਿੰਗ ਵੇਖ ਤੇ ਬੂਥੀ ਵੇਖ ਹਿਰਨ ਦੀ, ਹਿਰਨ ਵਾਲੀ ਬੂਥੀ ਆ। ਫਿਰ ਚਾਲ ਚੂਲ ਵੀ ਚੰਗੀ ਇਹਦੀ, ਚਾਰੂ ਚੰਗੀ ਆ।
ਅੱਛਾ,
ਫਿਰ ਖੜਨੀ ਖੁੜਨੀ ਦੇਖ, ਕੱਦ ਵੇਖੀ ਨਹੀਂ ਜਾਂਦੀ ਕਿੱਥੇ, ਹਾਈਟ ਵੇਖ ਇਹਦੀ ਕਿੰਨੀ ਆ ਹੁਣੇ ਦੇਖ।
ਕੱਦ ਵਾਕਿਆ ਬਹੁਤ ਚੰਗੇ ਦੀ। ਠੀਕ ਆ,
ਉਹ ਸਾਲ ਤੋਂ ਥੋੜਾ ਘੱਟ, 9 ਕੁ ਮਹੀਨਿਆਂ ਦੀ ਆ ਤੇ ਇਹ ਸਾਲ ਤੋਂ ਉੱਤੇ ਥੋੜੀ ਜਿਹੀ, ਸਵਾ ਸਾਲ ਦੀ ਹੈ, ਸਵਾ ਸਾਲ ਦੀ ਆ।
ਸਾਲ ਸਵਾ ਕੁ ਸਾਲ ਦੀ ਹੋਊਗੀ ਕੱਟੀ ਇਹ, 1.5 ਸਾਲ ਤੋਂ ਘੱਟ ਆ ਇਹ।
ਹਾਂ ਹਾਂ, ਡੇਢ ਤੋਂ ਘੱਟ ਆ।
ਤੇ ਸਿੰਗ ਸੁੰਗ ਬਹੁਤ ਵਧੀਆ ਲੱਗਾ ਹਨਾ, ਨਿੱਕਾ ਨਿੱਕਾ ਸਿੰਗ ਆ ਦੋਸਤੋ।
ਹਾਂ ਵੇ ਸਿੰਗ ਆ, ਬੂਥੀ ਵੇਖ ਕਿੰਨੀ ਪਤਲੀ, ਕੱਟੀ ਬਹੁਤ ਸੁਨੱਖੀ ਆ ਯਾਰ।
ਠੀਕ ਆ, ਲੈ ਚੱਲ ਬਾਪੂ ਤੋਰ ਇਹਨੂੰ ਵੀ, ਕਢਾ ਗੇੜਾ ਫਿਰ ਇਹਦਾ।
ਆ ਜਾ ਵੇ,
ਇਹ ਤਾਂ ਪਲੀ ਆ, ਉਹਦੇ ਨਾਲੋਂ ਜ਼ਿਆਦਾ ਪਲੀ ਆ ਹਨਾ।
ਇਹ ਤਾਂ ਪਲੀ ਆ, ਇਹ ਤਾਂ ਖਾਂਦੀ ਰਹੀ ਪੱਠੇ ਪੁੱਠੇ ਰੱਜ ਕੇ।
ਠੀਕ ਆ, ਠੀਕ ਆ। ਲਓ ਦੋਸਤੋ ਕਰ ਲਓ ਆਪਦੀ। ਵਾਕਿਆ ਗੱਲ ਸਹੀ ਆ ਦੋਸਤੋ। ਇੱਕ ਚੀਜ਼ ਮੈਂ ਤੁਹਾਨੂੰ ਨੋਟ ਕਰਾਉਣਾ, ਦੂਜੀ ਨੇ ਹੁਣ ਖੋਰੂ ਪੱਟਣਾ ਸ਼ੁਰੂ ਕਰਤਾ ਵੀ ਕਿੱਧਰ ਲੈ ਗਿਆ ਉਹ ਜਿਹੜੀ ਟੇਢੇ ਕਰਦੀ ਆ।
ਉਹ ਦੇਖੋ, ਉਹ ਹੁਣ ਗੇੜੇ ਲਈ ਜਾਂਦੀ ਕਿ ਨਹੀਂ, ਉਹ ਵੀ ਉਹਨੇ ਖੌਰੂ ਪੱਟਦਾ ਸ਼ੁਰੂ ਤੇ ਇਹ ਆ ਵੇਖੀਏ, ਇਹਦੇ ਵੀ ਭਾਦੀ ਬਣ ਗਈ, ਮੈਂ ਕਿੱਥੇ ਚੱਲੀ ਆ।
ਪਿਆਰ ਆ ਇਹ।
ਵੇਖ ਆ, ਵੇਖ ਜਾਂਦੀ, ਵੇਖ ਜਾਂਦੀ ਭੱਜ ਕੇ।
ਆ ਵੇਖਿਓ, ਇਹ ਵੀ ਜਾਊਗੀ ਉਹਦੇ ਕੋਲੇ। ਵੇਲਾ ਬਾਪੂ ਕਹੇਗਾ, ਕਹਿੰਦੇ ਲੋਕੀ ਬੇਜ਼ਬਾਨੇ ਆ, ਇਹਨਾਂ ਨੂੰ ਇਹ ਮੂੰਹ ਨੂੰ ਨਹੀਂ ਬੋਲ ਸਕਦੇ ਹਨਾ, ਪਰ ਇਹਨਾਂ ਨੂੰ ਸਮਝ ਬੰਦੇ ਨੂੰ ਜ਼ਿਆਦੀ ਆ।
ਇਹ ਬੇਜ਼ਬਾਨੇ ਕਾਹਦਾ ਵੇ। ਹਾਂ ਦੇਖ ਲਾ, ਉਹਨੇ ਉਹਦੇ ਕੋਲੇ ਜਾ ਕੇ ਖੜ ਗਈ ਤੇ ਰਹਿਣਾ ਇਹਨਾਂ ਇਕੱਠੀਆਂ ਹੀ ਆ।
ਬਿਲਕੁਲ ਸਮਝ ਦੀ ਗੱਲ ਆ ਨਾ।
ਦੇਖ ਆ ਦੇਖ ਲਾ, ਉਹਦੇ ਬੂਥੇ ਨਾਲ ਕੋਲੇ ਜਾ ਕੇ ਬੂਥਾ ਲਾਉਂਦੀ ਵੀ ਜਾਣਾ ਨਹੀਂ ਕਿਤੇ ਆਪਾਂ।
ਵਾਕਿਆ ਗੱਲ ਵਾਕਿਆ ਸੀ, ਪਿਆਰ ਆ ਵੇਲਾ ਇੱਕ ਬੇਜ਼ਬਾਨਿਆਂ 'ਚ ਨਾ।
ਪਿਆਰ ਆ ਇਹਨਾਂ ਦਾ ਇਹਨਾਂ। ਇਹ ਬੇਜ਼ਬਾਨੇ ਆਪਣੇ ਨਾਲੋਂ ਸਿਆਣੇ ਆ।
ਬਿਲਕੁਲ ਬਿਲਕੁਲ।
ਆਪਾਂ ਇੱਕ ਦੂਜੇ ਦੇ ਕਰ ਜਾਂਦੇ, ਇਹਨਾਂ ਨੇ ਨਹੀਂ ਕਰਨੀ। ਇਹ ਤਾਂ ਇਹਨਾਂ ਨੇ ਆਪ ਜਿੱਥੇ ਗਿੱਝ ਕੇ ਪਸ਼ੂ।
ਆਹ ਵਾ ਦੋਸਤੋ ਇਹਦੇ ਥਣ ਕੁਆਲਿਟੀ ਦੇ ਚੈੱਕ ਕਰੋ।
ਕੁਆਲਿਟੀ ਵੇਖੋ ਇਹਦੀ।
ਥਣ ਮੇਰੇ ਹਿਸਾਬ ਨਾਲ ਨੀਲੀ ਨੂੰ ਵੀ ਜ਼ਿਆਦਾ ਚੰਗਾ ਲੱਗਾ ਹਨਾ, ਥਣ ਬਹੁਤ ਹੀ ਵਧੀਆ ਸੋਹਣਾ ਲੱਗਾ ਦੋਸਤੋ।
ਹਾਂ ਹਾਂ, ਥਣ ਦੀ ਕੁਆਲਿਟੀ ਵੇਖ।
ਆਹ ਵੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਹੀ ਵਧੀਆ।
ਫਿਰ ਉਹ ਚੀਚੀ ਵਰਗਾ ਪਤਲਾ ਥਣ ਬਿਲਕੁਲ।
ਹਾਂ, ਇੰਚ ਇੰਚ ਦੇ ਲੰਮੇ ਹੋਊਗੇ ਮੇਰੇ ਨੇੜੇ, ਹਨਾ? ਥਣ ਬਹੁਤ ਵਧੀਆ ਬਾਪੂ। ਪੂਛ ਪਾਛ ਚੈੱਕ ਕਰਾ ਦਈਏ, ਹੱਡੀ ਹੁੱਡੀ ਤਾਂ ਨਹੀਂ?
ਵਧੀਆ।
ਦੋਸਤੋ, ਆਹ ਪੂਛ ਚੈੱਕ ਕਰ ਲਓ, ਜੇ ਹੱਡੀ ਹੁੰਦੀ ਤੇ ਇਹਨੇ ਬੁੜਕ ਕੇ ਵੱਜਣਾ ਸੀ ਖੁਰਲੀ ਦੇ ਵਿੱਚ। ਇਹ ਚੀਜ਼ਾਂ ਮੈਂ ਤਾਂ ਨੋਟ ਕਰਾ ਰਿਹਾ ਕਿਉਂਕਿ ਜਿਹੜੇ ਵੀਰ ਤਾਂ ਨਵੇਂ ਆ, ਉਹਨਾਂ ਨੂੰ ਇਹ ਚੀਜ਼ਾਂ ਦੱਸਣੀਆਂ ਜ਼ਰੂਰੀ ਆ। ਜਿਹੜੇ ਪੁਰਾਣੇ ਆ, ਜਿਨ੍ਹਾਂ ਨੂੰ ਪਤਾ ਵਾ ਬਰੀਡ ਬਾਰੇ, ਨਸਲ ਬਾਰੇ, ਤੇ ਉਹ ਫਿਰ ਦੋਸਤੋ ਉਹਨਾਂ ਨੂੰ ਤਾਂ ਪਤਾ ਹੀ ਆ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ।
ਦੱਸਣ ਦੀ ਲੋੜ।
ਤੇ ਬਾਪੂ, ਫਿਰ ਅੱਜ ਮੁੱਲ ਕੀ ਕਰਨਾ ਇਹਨਾਂ ਜੋੜੇ ਦਾ?
ਹਾਂ, ਮੁੱਲ ਇੱਕੋ ਕਰਾਂ? 55,000 ਰੁਪਇਆ ਜੋੜੇ ਦਾ।
ਨਹੀਂ, 55,000 ਨਹੀਂ, ਅੱਜ ਉੱਡਦੀਆਂ ਵਾਲਾ ਕੰਮ ਕਰਨਾ।
ਉੱਡਦੀਆਂ ਵਾਲਾ।
ਹੋਰ ਛੱਡ ਵਿੱਚੋਂ, ਅੱਜ ਖੁੱਲ੍ਹਾ ਜਿਹਾ ਮਾਣ ਕਰ ਦੇ ਯਾਰ, ਵੇਖੀ ਦੇਖੀ ਜਾਊ।
ਖੁੱਲ੍ਹਾ ਚੱਕ ਫਿਰ 50,000 ਦਾ ਜੋੜਾ ਹੀ ਆ।
50,000 ਦਾ ਜੋੜਾ?
ਹੋਰ।
ਪੱਕੀ ਗੱਲ?
ਹਾਂ, ਹਾਂ।
ਤੇ 50 ਚੋਂ ਵੀ ਕੋਈ ਮਾੜਾ ਮੋਟਾ ਹੋ ਜੂ ਕਿ ਨਹੀਂ?
ਮਾਣ ਤਾਣ ਹੋਊਗਾ, 100 ਕਿਲੋਮੀਟਰ ਗੱਡੀ ਜਿਹੜਾ ਕੋਈ ਲਿਆਊਗਾ ਚਲਾ ਕੇ, ਉਹਦਾ ਕਿਰਾਇਆ ਫ੍ਰੀ।
ਲਓ ਵੀ ਮਿੱਤਰੋ, ਕਿਰਾਇਆ 100, ਬਾਪੂ ਨੇ ਇੱਕੋ ਗੱਲ ਕਹੀ ਆ ਵੀ 100 ਕਿਲੋਮੀਟਰ, ਜੇ ਮੰਨ ਲਓ ਕਿਸੇ ਨੇ 50 ਕਿਲੋਮੀਟਰ ਦੇ ਦਾਇਰੇ 'ਚ ਆ ਨਾ, 50 ਤੇ 50 100 'ਚ, ਤੇ ਉਹਦਾ ਕਿਰਾਇਆ ਫ੍ਰੀ।
ਹਾਂ, ਉਹ ਆ ਬੂਰੀ।
ਤੇ ਜੇ ਦੂਰੋਂ ਕੋਈ ਆਊਗਾ ਫਿਰ 100 ਕਿਲੋਮੀਟਰ ਦੇ ਪੈਸੇ ਉਵੇਂ ਛੱਡ ਦੇਗਾ?
ਉਵੇਂ ਛੱਡ ਦਿਆਂਗੇ ਆਪਾਂ।
ਲਓ ਵੀ ਮਿੱਤਰੋ, ਆਹ ਤਾਂ ਹੁਣ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਆ।
ਹਾਂ, ਫੁੱਲ ਕਰਤਾ ਆਪਾਂ ਅੱਜ, ਲੈਣ ਦੇਣ ਵਾਲੀਆਂ ਗੱਲਾਂ ਕਰਤੀਆਂ। ਤਾਂ ਕਈ ਕੱਟੀਆਂ ਵੇਚੀਆਂ, ਦਰਸ਼ਕ ਖੁਸ਼ ਹੋਣਗੇ।
ਠੀਕ ਆ।
ਆਉਂਦੀਆਂ ਜਾਂਦੀਆਂ ਰਹਿਣੀਆਂ।
ਅੱਛਾ।
ਆਪਾਂ ਤਾਂ ਸ਼ੌਂਕ ਹੀ ਪੂਰਾ ਕਰਦੇ ਆਂ, ਆਪਾਂ ਨੂੰ ਕੋਈ ਮਾਇਆ ਕਮਾਉਣ ਨਾਲ ਨਹੀਂ।
ਠੀਕ ਹੈ, ਤੇ ਜੇ ਨਾਲ ਉਹ ਤੀਜੀ ਵੀ ਕੋਈ ਲੈਣ ਦਾ ਚਾਹਵਾਨ ਹੋਵੇ?
ਦੇ ਦਿਆਂਗੇ ਬੂਰੀ ਵੀ ਯਾਰ।
ਕਿੰਨੇ ਦੀ ਦੇ ਦੇਂਗਾ?
ਦੇ ਦਿਆਂਗੇ, ਉਹ ਦੇ ਦਿਆਂਗੇ ਆਪਾਂ 26, 25, 26 ਦੀ।
25,000 ਦੀ? 25 ਚੋਂ ਵੀ ਕਰ ਦੇ ਮਾਣ।
ਚੱਲ 25 ਤੋਂ ਵੀ ਮਾਣ ਕਰ ਦੇ।
ਕਿੰਨਾ ਛੱਡ ਦੇਂਗਾ 25 ਚੋਂ?
ਮੈਂ 25 ਚੋਂ ਛੱਡ ਦਿਆਂਗੇ ਯਾਰ, ਤੂੰ ਹੋਰ ਛੱਡ ਦੇ ਯਾਰ, ਕਢਾ ਲਾ।
ਲੈ ਵੀ 24,000 ਦੀ ਬਾਪੂ ਕਹਿੰਦਾ ਨਿਬੇੜ ਦਾਂਗੇ ਕੰਮ।
ਛੱਡ ਦਿਆਂਗੇ।
ਲਓ ਹੁਣ ਤਾਂ ਮਿੱਤਰੋ ਮੇਰੇ ਹਿਸਾਬ ਨਾਲ ਏਦੂੰ ਸਸਤੀਆਂ ਤਾਂ ਨਹੀਂ ਕਿਤੋਂ ਵੀ ਲੱਭਣੀਆਂ। ਮੈਂ ਅੱਜ ਪੂਰੀ ਬਾਪੂ ਨਾਲ ਪਹਿਲਾਂ ਬਹਿਸ ਕੀਤੀ ਵੀ ਬਾਪੂ ਅੱਜ ਭਲਾਂ ਦੀ ਨਫਾ ਤੈਨੂੰ ਬਚੇ ਜਾਂ ਨਾ ਬਚੇ, ਅੱਜ ਮੈਂ ਆ ਕਿਰਾਏ ਵਾਲੀ ਗੱਲ ਜ਼ਰੂਰ ਕਰਨੀ ਆ। ਤੇ ਬਾਪੂ ਕਹਿੰਦਾ ਚੱਲ 100 ਕਿਲੋਮੀਟਰ ਤੱਕ ਦਾ ਆਪਾਂ ਕਿਰਾਇਆ
ਤਿੰਨੇ ਲੈ ਜਾਣਗੇ, ਕਿਰਾਇਆ ਆਪਾਂ ਤਿੰਨਾਂ ਦਾ 100 ਕਿਲੋਮੀਟਰ ਦਾ ਛੋੜ।
ਠੀਕ। ਲਓ ਵੀ ਮਿੱਤਰੋ, ਜੇ ਤਿੰਨੇ ਲੈ ਜਾਓਗੇ ਤਾਂ 100 ਕਿਲੋਮੀਟਰ ਦਾ ਕਿਰਾਇਆ ਬਾਪੂ ਕਹਿੰਦਾ ਵੀ ਮੈਂ ਆਪਦੇ ਪੱਲਿਓਂ ਦੇਊਂਗਾ, ਕਿਉਂਕਿ ਜੋ ਵੀ ਚੱਲਦਾ 13-14 ਰੁਪਏ ਕਿਲੋਮੀਟਰ ਦੇ ਚੱਲਦੇ ਆ।
ਚੱਲਦੇ ਓਨੇ ਦੇਊਂਗਾ।
ਤੇ ਉਹ ਦੇਊਗਾ ਤੇ ਉਦਲਾ ਕਿਰਾਇਆ ਤੁਸੀਂ ਦੇ ਦਿਓ।
ਤੁਸੀਂ ਦੇ ਦਿਓ।
ਲਓ ਵੀ ਹੁਣ ਏਦੂੰ ਵੱਡੀ ਸਹੂਲਤ ਤਾਂ ਮੁਸ਼ਕਲ ਆ। ਤੇ ਇਹ ਕਿਰਾਇਆ
ਨਗੀਨੇ ਵੇਖੋ ਟੌਪ ਦੇ ਆ।
ਠੀਕ, ਤੇ ਕਿਰਾਇਆ ਮੰਨ ਲਓ ਤਿੰਨਾਂ ਦੇ ਦੇਂਗਾ, ਜੇ ਇੱਕ ਜਾਊ ਫਿਰ?
ਨਹੀਂ, ਤਿੰਨਾਂ ਦਾ, ਇੱਕ ਦਾ ਨਹੀਂ, ਇੱਕ ਦਾ ਤਾਂ ਫਿਰ ਉਹ
ਫਿਰ ਤਾਂ ਉਹ ਵਾਕਿਆ ਗੱਲ ਤੇਰੀ ਸਹੀ ਆ ਵੀ
ਤਿੰਨਾਂ ਦਾ, ਤਿੰਨੇ ਇਕੱਠੀਆਂ ਲੈ ਜਾਓ, ਤਿੰਨਾਂ ਦਾ ਕਿਰਾਇਆ 100 ਕਿਲੋਮੀਟਰ ਦਾ ਮਾਫ।
ਲਓ ਵੀ ਜੇ ਕੋਈ ਤਿੰਨੇ ਲੈ ਕੇ ਜਾਂਦਾ ਤੇ 100 ਕਿਲੋਮੀਟਰ ਦਾ ਬਾਪੂ ਕਹਿੰਦਾ ਕਿਰਾਇਆ ਨਾ ਜਿਹੜਾ ਮੈਂ ਵਿੱਚੋਂ ਛੱਡ ਦੂੰਗਾ ਕੱਟੀਆਂ ਤੋਂ, ਤੁਹਾਡਾ ਮਾਣ ਤਾਣ ਕਰ ਦੂੰਗਾ।
ਕੱਲੀ ਕੱਲੀ ਨਹੀਂ ਤਿੰਨੇ ਲੈਣ ਜੋਗਾ, ਕੱਲੀ ਲਿਜਾਣ ਜੋਗਾ, ਫਿਰ ਕੋਈ ਕਿਰਾਇਆ ਨਹੀਂ, ਫਿਰ ਉਹ ਆਪਦੀ ਉਹਨੂੰ ਉਹਦਾ ਮਾਣ ਤਾਣ ਫੁੱਲ ਆਪਾਂ ਕਰਤਾ।
ਲਓ ਵੀ ਜੇ ਤਾਂ ਤੁਸੀਂ ਕੱਲੀ ਕੱਲੀ ਖਰੀਦਣੀ ਆ, ਫਿਰ ਮਾਣ ਤਾਣ ਬਾਪੂ ਕਹਿੰਦਾ ਉਵੇਂ ਕੀਤਾ ਜਾਊਗਾ, ਤੇ ਜੇ ਤੁਸੀਂ ਤਿੰਨੇ ਖਰੀਦਣੀਆਂ ਤੇ ਫਿਰ 100 ਕਿਲੋਮੀਟਰ ਦਾ 50 ਤੇ 50 ਅਪ ਡਾਊਨ ਦੀ ਗੱਲ ਕੀਤੀ ਆ, ਤੇ 100 ਕਿਲੋਮੀਟਰ ਦਾ ਕਿਰਾਇਆ ਤੁਹਾਨੂੰ ਮਾਫ ਆ, ਉਸ ਤੋਂ ਅੱਗੇ ਕਿਰਾਇਆ ਤੁਸੀਂ ਆਪ ਦੇ ਦਿਓ।
ਅਪ ਡਾਊਨ ਦੀ। ਆਪ ਲੈ।
ਤੇ ਠੀਕ ਆ ਬਾਪੂ ਜੀ, ਮਿਲਦੇ ਫਿਰ ਇੱਕ ਹੋਰ ਨਵੀਂ ਵੀਡੀਓ ਤੱਕ।
ਧੰਨਵਾਦ, ਧੰਨਵਾਦ।
ਵਾਹਿ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਸੀ ਦੋਸਤੋ ਅੱਜ ਨਗੀਨੇ। ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਕੱਟੀ ਆ ਵੀ ਸਿਰਹਾਣੇ ਵਰਗੀ ਮੋਟੀ ਪਈ ਆ, ਵੇਖ ਸਕਦੇ ਹੋ ਤੁਸੀਂ।